ਕਰੀਬ ਪਿਛਲੇ 1 ਮਹੀਨਾ ਪਹਿਲਾਂ ਕਰੋ ਸਕੂਲ ਗਈ ਨਬਾਲਗ ਲੜਕੀ ਗੁੰਮ ਹੋਣ ਦੀ ਸ਼ਿਕਾਇਤ ਤੇ ਦਿਨਾਂਗਰ ਪੁਲਿਸ ਦੀ ਟਿੱਲੀ ਕਾਰਵਾਈ ਦੇ ਵਿਰੋਧ ਵਿੱਚ ਮਾਪਿਆਂ ਨੇ ਹਾਈਵੇ ਜਾਮ ਕਰਕੇ ਦਿੱਤਾ ਧਰਨਾ ਪੁਲਿਸ ਸਟੇਸ਼ਨ ਦੀਨਾ ਨਗਰ ਅਦੀਨ ਆਉਂਦੇ ਇੱਕ ਇਲਾਕੇ ਦੀ ਇੱਕ ਨਬਾਲਗ ਲੜਕੀ ਕਰੋ ਸਕੂਲ ਪੜਨ ਆਈ ਹੋਈ ਸੀ ਜੋ ਕਰੀਬ ਪਿਛਲੇ 1 ਮਹੀਨੇ ਤੋਂ ਲਾਪਤਾ ਹੋ ਗਈ ਸੀ ਜਿਸ ਸੰਬੰਧੀ ਦੀਨਾ ਨਗਰ ਪੁਲਿਸ ਨੂੰ ਰਿਪੋਰਟ ਦਰਜ ਕਰਾਉਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਾ ਕਰਨ ਅਤੇ ਨਾ ਇਨਸਾਫ ਦਿਵਾਉਣ ਦੇ ਵਿਰੋਧ ਵਿੱਚ ਮਾਪਿਆਂ ਅਤੇ ਰਿਸ਼ਤੇਦਾਰਾਂ ਵੱਲੋਂ ਨੈਸ਼ਨਲ ਹਾਈਵੇ ਦੀਨਾ ਨਗਰ ਵਿਖੇ ਪੁਲਿਸ ਸਟੇਸ਼ਨ ਸਾਹਮਣੇ ਜਾਮ ਲਗਾ ਕੇ ਦੀਨਾ ਨਗਰ ਪੁਲਿਸ ਪ੍ਰਸ਼ਾਸਨ ਅਤੇ ਨਿੱਜੀ ਸਕੂਲ ਖਿਲਾਫ ਧਰਨਾ ਲਗਾ ਕੇ ਕੀਤੀ ਨਾਅਰੇਬਾਜ਼ੀ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਭੈਣ ਜੀ ਕਿਉਂ ਧਰਨਾ ਲਗਾਇਆ ਗਿਆ ਥਾਣੇ ਜਾ ਕੇ ਕੀ ਕਰ ਸਰ ਮੇਰੀ ਬੱਚੀ 26 ਤਰੀਕ ਦੀ ਗਈ ਦੀਆ ਸਰ ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਆ ਸਰ ਮੇਰੀ ਕਿਤੇ ਸੁਣਾਈ ਨਹੀਂ ਹੋਈ ਬੱਚੀ ਪੜਦੀ ਸੀ ਹਾਂਜੀ ਸਰ ਗ੍ਰੀਨਲੈਂਡ ਸਕੂਲ ਪੜਦੀ ਸੀ ਸਰ ਜੀ ਕਿਹੜੀ ਕਲਾਸ ਦਾ ਨੌਵੀਂ ਚ ਪੜਦੀ ਸੀ ਤੇ ਹੁਣ ਜਿਹੜਾ ਤੁਸੀਂ ਧਰਨਾ ਲਗਾਇਆ ਹੈ ਉਹ ਪਹਿਲਾਂ ਵੀ ਪੁਲਿਸ ਨੂੰ ਕੰਪਲੇਂਟ ਕਰੀ ਸੀ ਕਿ ਜਹਾਜ਼ ਜੀ ਸਰ ਅਸੀਂ ਕਿੰਨੇ ਦਿਨ ਹੋਇਆ ਸਾਨੂੰ ਆਂਦੇ ਸਾਰ 26 ਤਰੀਕ ਤੋਂ ਹੀ ਕੰਪਲੇਂਟ 26 ਤਰੀਕ ਤੋਂ ਹੀ ਸਰਾਂਹ ਕਰੇ ਕਰੇ ਹਾਂ ਤੁਹਾਡੀ ਬੇਟੀ ਸੀ ਹਾਂਜੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਜਦੋਂ ਜਦੋਂ ਅਸੀਂ ਤੇ ਪਹਿਲੇ ਵੀ ਇੱਕ ਵਾਰੀ ਇਕੱਠੇ ਹੋ ਗਏ ਆਏ ਹਾਂ ਤੇ ਫਿਰ ਛੱਟਬੱਟ ਚੱਲ ਪਿਆ ਜੀ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਰ ਤੁਹਾਡੀ ਅਜੇ ਤੱਕ ਹਾਂਜੀ ਬੇਟੀ ਸੀ ਮੇਰੀ ਹੁਣ ਤੁਸੀਂ ਧਰਨਾ ਲਗਾਇਆ ਪੁਲਿਸ ਨੇ ਕੀ ਆਸ਼ਵਾਸ਼ਣ ਦਿੱਤਾ ਆਸ਼ਵਾਸ਼ਣ ਦਿੱਤਾ ਜੀ ਭਈ ਮੈਂ ਆਈ ਹੋ ਗਿਆ ਨੇ ਸਕੂਲ ਜੋ ਜੋ ਨਾਲ ਦੱਸੇ ਨੇ ਉਹਨਾਂ ਤੋਂ ਵੈਰੀਫਾਈ ਕਰਨੇ ਆ ਜੀ ਸਕੂਲ ਦੇ ਵਿੱਚੋਂ ਤੁਹਾਨੂੰ ਕੀ ਆਸ਼ੋਸ਼ਣ ਮਿਲਦਾ ਰਿਹਾ ਸਕੂਲ ਉਹ ਕਹਿੰਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਆ ਲੇਕਿਨ ਉਹਨਾਂ ਨੇ ਵੀ ਕੋਈ ਅਸੀਂ ਜਦੋਂ ਕੈਮਰੇ ਬਾਰੇ ਦੱਸਿਆ ਕਿ ਕੈਮਰੇ ਦੀ ਰਿਕਾਰਡਿੰਗ ਦੱਸੋ ਉਹਨਾਂ ਨੇ ਕਿਹਾ ਕਿ ਹਫਤੇ ਦੀ ਹੀ ਰਿਕਾਰਡਿੰਗ ਹੁੰਦੀ ਆ ਜਦਕਿ ਹਫਤੇ ਦੀ ਨਹੀਂ 10 15 ਦਿਨ ਦੀ ਰਿਕਾਰਡਿੰਗ ਹੁੰਦੀ ਆ ਜੇ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਸਕਦਾ ਆ ਕਿ ਕਿਹੜਾ ਬੱਚਾ ਨਾਲ ਆ ਤੇ ਤੁਸੀਂ ਕਰਵਾ ਸਕਦੇ ਹੋ ਤੇ ਕਰਵਾ ਸਕਦੇ ਹੋ ਜੀ ਹੁਣ ਤੁਹਾਨੂੰ ਕੀ ਆਸ ਲੱਗਦੀ ਆ ਕਿ ਤੁਹਾਡੀ ਬੱਚੀ ਕਿੱਥੇ ਹੋਸੇ ਸਰ ਇਹ ਪਤਾਮ ਦਾਦੇ ਸਾਰਾ ਅਸੀਂ ਥਾਣੇ ਕਿਉਂ ਆਂਦੇ ਜੀ ਕੋਈ ਰਿਸ਼ਤੇਦਾਰੀਆਂ ਵਗੈਰਾ ਸਰ ਅਸੀਂ ਸਾਰੇ ਪਤਾ ਕਰ ਲਿਆ ਜੀ ਸਾਰੇ ਹੀ ਪਤਾ ਕਰ ਲਿਆ ਹੁਣ ਬੱਚੀ ਨੂੰ ਜਦੋਂ ਸਕੂਲ ਵਿੱਚ ਤੁਸੀਂ ਪਤਾ ਕੀਤਾ ਤਾਂ ਟੀਚਰਾਂ ਵਗੈਰਾ ਦਾ ਕੀ ਕਹਿਣਾ ਸੀ ਸਰ ਟੀਚਰਾਂ ਦੇ ਅਲੱਗ-ਅਲੱਗ ਬਿਆਨ ਆਂਦੇ ਆ ਜੀ ਉਹਨਾਂ ਨੂੰ ਸਾਨੂੰ ਇਹੀ ਪਤਾ ਲੱਗਦਾ ਕਿ ਸਕੂਲ ਦੀ ਸਾਜ਼ਿਸ਼ ਹੈ ਜੀ ਸਕੂਲੋਂ ਬੱਚੀ ਗਿਆ ਕੋਈ ਐਡਾ ਵੱਡਾ ਸਕੂਲ ਆ ਜੀ ਐਡੇ ਵੱਡੇ ਸਕੂਲ ਮੈਂ ਗਰੀਬ ਬੰਦਾ ਜੀ ਮੈਂ ਗਰੀਬ ਬੰਦਾ ਐਡੇ ਵੱਡੇ ਸਕੂਲ 'ਚ ਪੜਾ ਰਿਹਾ ਆਂ ਜਾਂ ਤੇ ਉਹ ਵੱਡਾ ਸਕੂਲ ਨਹੀਂ ਹੈਗਾ ਜਿਹੜੇ ਉਹ ਬੱਚਿਆਂ ਦੇ ਦਿਮਾਗ ਉਹਨੂੰ મત ਬੱਚੇ ਨੂੰ ਪੜ੍ਹਾਈ ਨਹੀਂ ਸਕਦੇ ਸਹੀ ਅਸੀਂ ਉਹ ਬੱਚੇ ਕੀ ਸਕੂਲ ਤੋਂ ਉਮੀਦ ਕਰਾਂਗੇ ਜੀ ਨੀ ਨੀ ਫੀਸਾਂ ਦੇਣੇ ਆਪਾਂ ਕਦ ਲਈ ਦੇਣੇ ਆ ਬੱਚੀ ਦੇ ਕੋਲ ਫੋਨ ਨੰਬਰ ਆਪਣਾ ਹੈਗਾ ਜੀ ਹੈਗਾ ਜੀ ਉਹ ਫੋਨ ਜਿਹੜਾ ਪੁਲਿਸ ਨੂੰ ਦਿੱਤਾ ਦਿੱਤਾ ਹੈ ਜੀ ਦਿੱਤਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਸ ਨੰਬਰ ਤੋਂ ਸਰ ਮੈਂ ਇਹ ਹੀ ਕਹਿਣਾ ਚਾਹਤਾ ਹੂੰ ਕਿ ਬੱਚੀਆਂ ਅੱਜ ਪੰਜਾਬ ਦੇ ਅੰਦਰ ਸੇਫ ਨਹੀਂ ਆ ਮਾਂ ਬਾਪ ਬੱਚੀ ਕੋ ਜੋ ਹੈ ਪੜ੍ਹਾਤੇ ਬਹੁਤ ਦਿਲੋਂ ਜਾਨ ਸੇ ਆਪਣਾ ਖਰਚਾ ਕਰਤੇ ਹੈ ਲੇਕਿਨ कुछ जिम्मेवारियाँ स्कूल की भी बनती हैं जैसे कि प्रिंसिपल मैम है टीचर है जो कि स्टाफ के अंदर स्कूल के अंदर कोई भी बात होती है तो प्रिंसिपल को मालूम होता है कि हाँ ये स्टूडेंट कौन सा है ये स्टूडेंट कैसा है हर मतलब चीज़ का रिगार्ड होता है लेकिन जब भी प्रिंसिपल मैम को पूछा गया है उन्होंने यही बोला है कि नहीं ये ये बात नहीं है ये बात नहीं है हम ये चाहते हैं कि जो स्कूल है स्कूल के अंदर कैमरे लगाए रखे हैं कैमरों की जो है फुटीज निकाली जाए उसके मुताबिक हमने जो है पुलिस के बीच में कम्प्लेंट किया है और तो कम्प्लेंट करने के मुताबिक एक महीना आज एक दिन हो गया उस माँ का इतना बुरा हाल है वो खाना नहीं खाती अब ऐसे है ये हालात हैं अब टीचर भी जो है जवाब नहीं दे पा रहे वो भी जबकि मुझे ये जरूर लग रहा है कि कहीं ना कहीं साजिश करता जो है ये स्कूल से ही निकलेगा और ज़रूर जो है प्रशासन इसके बीच में गौर से तरीके से जो है ना इसकी पूरी वो मतलब तहकीक़ात करनी चाहिए जिसके बीच में ताकि पता चले कि कौन ऐसा आदमी है आज बच्ची कहाँ है उसके माँ बाप को क्या पता क्या हो रहा है उसके साथ क्या नहीं हो रहा है हमें बच्ची चाहिए